ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਹੜ੍ਹ ਨਾਲ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ Punjabi singer Mankrit aulakh ਵੀਰੋ ਛੇ ਕਰੋੜ ਰੁਪਇਆ ਤੇ ਦਸ ਟਰੈਕਟਰ ਘਰ ਘਰ ਜਾ ਕੇ ਲੋਕਾਂ ਦੇ ਵਿੱਚ ਵੰਡ ਰਹੇ ਹੈ, ਲੋਕਾਂ ਦੀ ਮਦਦ ਕਰ ਰਹੇ ਹੈ, ਲੋਕਾਂ ਨੂੰ ਪਰੇਸ਼ਾਨੀ ਚੋਂ ਬਾਹਰ ਕੱਢ ਰਹੇ ਹੈ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਅਹ, ਜਿਹੜੇ Mankrit aulakh ਹੈ ਉਹਨਾਂ ਕੋਲੋਂ ਹੀ ਜਾਣਾਂਗੇ ਕਿ ਉਹ ਪੰਜਾਬ ਵਾਸਤੇ ਹੋਰ ਕੀ ਕੁਝ ਕਰਨ ਜਾ ਰਹੇ ਹੈ। ਫਿਰ ਚੱਲ ਕੇ ਵੀਡੀਓ ਦੇ ਇਸ ਦੇ ਬਾਰੇ ਜਾਣਦੇ ਹਾਂ।
ਅਸੀਂ ਪੰਜਾਬ ਦੇ ਬੱਚੇ ਆ। ਸੋ ਮੈਂ ਉਦੋਂ ਕਿਹਾ ਸੀ ਅਸੀਂ ਪੰਜਾਬ ਦੇ ਨਾਲ ਖੜਾਂਗੇ। ਸੋ ਅਸੀਂ ਉਦੋਂ ਮੈਂ ਕਿਹਾ ਸੀ ਤੇ ਅੱਜ ਮੈਂ ਪਹੁੰਚ ਗਿਆ ਜੀ ਦਸ ਟਰੈਕਟਰਾਂ ਦੀ ਸੇਵਾ ਲੈ ਕੇ। ਜੋ ਸੇਵਾ ਕਰਨੀ ਹੈ, ਜੋ ਪੰਜ ਕਰੋੜ ਦੀ ਕਹੀ ਆ, ਅਸੀਂ ਉਹ ਅਸੀਂ ਘਰ ਘਰ ਜਾ ਕੇ ਉਹ ਸੇਵਾ ਕਰਨੀ ਕਰਨੀ ਆ। ਬਾਕੀ ਅਹ, ਟਰੈਕਟਰਾਂ ਦੀ ਸੇਵਾ ਅਸੀਂ ਅਲੱਗਾ ਕਰਾਂਗੇ।
ਉਹਦੇ ਤੋਂ ਅਲੱਗਾ ਕਰ ਰਹੇ ਹੋ?
ਹਾਂਜੀ ਹਾਂਜੀ।
ਉਹ ਜਿਹੜਾ ਪੈਸਾ ਤੁਸੀਂ ਕਿਹਾ ਸੀ ਉਦੋਂ ਇਲਾਵਾ ਹੈ?
ਹਾਂਜੀ ਹਾਂਜੀ, ਕਿਉਂਕਿ ਉਦੋਂ ਮੇਰਾ ਪ੍ਰੀਤ ਟਰੈਕਟਰ ਵਾਲੇ ਨਾਲ ਪਿਆਰ ਆ।
ਕਰੋੜ ਰੁਪਈਆ ਵੀ ਮੈਂ ਸੁਣਿਆ ਲੈ ਕੇ ਆਏ ਹੋ, ਤੁਸੀਂ ਵੰਡੋਗੇ?
ਹਾਂਜੀ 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 ਹਾਂਜੀ, ਅੱਜ ਵੰਡ ਕੇ ਜਾਵਾਂਗੇ। ਅਸੀਂ ਪੰਜਾਬ ਦੇ ਬੱਚੇ ਆ ਜੀ, ਇਹ ਕੋਈ ਵੱਡੀ ਗੱਲ ਨਹੀਂ। ਆਰਟਿਸਟਾਂ ਅਸੀਂ ਇੱਕ ਪੰਜਾਬ ਨੇ ਸਾਨੂੰ ਬਣਾਇਆ, ਆਪਦੀ ਆਪਦਾ ਆਪਦਾ ਅਸੀਂ ਸਾਡਾ ਸਾਡਾ ਫਰਜ਼ ਆ। ਅੱਜ ਮੈਂ ਟਰੈਕਟਰ ਲੈ ਕੇ ਆਇਆ, ਰਾਤੀ ਮੈਨੂੰ, ਮੈਂ ਦੱਸਣਾ ਨਹੀਂ ਚਾਹੁੰਦਾ ਪਰ ਮੇਰੇ ਤੋਂ ਜਜ਼ਬਾਤੀ ਹੋਏ, ਰਾਤੀ ਮੈਨੂੰ ਥ੍ਰੈਟ ਆ ਗਿਆ ਕਿਸੇ ਗੈਂਗਸਟਰ ਦਾ।
ਵੀ ਮਨਜਿੰਦਰ ਸਰਸਾ ਵੀ ਤੁਹਾਡੇ ਮਸੇਰ ਹੈ, ਸ਼ਾਇਦ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ।
ਮਨਜਿੰਦਰ ਸਰਸਾ ਭਾਜੀ ਵੱਡੇ ਭਰਾ ਨੇ।
ਉਹ ਉਹਨਾਂ ਤੋਂ ਵੀ ਪੰਜਾਬ ਆ, ਪੰਜ- ਸ- ਹਾਲਾਂਕਿ ਪੰਜਾਬ ਨੂੰ ਲੋੜ ਤਾਂ ਨਹੀਂ ਹੈ।
ਨਹੀਂ, ਨਹੀਂ, ਮੈਂ ਮੈਂ ਦੱਸਾਂ, ਮੈਂ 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 ਸੌ ਟਰੈਕਟਰ ਕਿਹਾ ਸੀ।
ਪਰ ਸਵਾਲ ਤਾਂ ਇਹ ਹੈ ਹਾਂ।
ਸੌ ਟਰੈਕਟਰ ਕਿਹਾ, ਮਨਜਿੰਦਰ ਸਰਸੇ ਭਾਈ ਦਾ ਮੈਨੂੰ ਫੋਨ ਆਇਆ, ਕਹਿੰਦੇ ਕਿੰਨੇ ਟਰੈਕਟਰ ਦੇ ਰਿਹਾ? ਮੈਂ ਕਿਹਾ ਭਾਜੀ ਆਪਾਂ ਸੌ ਟਰੈਕਟਰ ਪੰਜਾਬ 'ਚ ਜ- ਜਿਹੜੇ ਪਰਿਵਾਰ ਨੇ ਹੜ੍ਹ ਪੀੜਤ ਨੇ ਉਹਨਾਂ ਨੂੰ ਆਪਾਂ ਸੌ ਟਰੈਕਟਰ ਦਾ ਐਲਾਨ। ਭਾਜੀ ਨੇ ਕਿਹਾ ਮਨਕਿਰਤ ਪੰਜਾਹ ਟਰੈਕਟਰ ਤੂੰ ਮੇਰੇ ਵੱਲੋਂ ਚੱਕ। ਕਿ ਮੈਂ ਸ- ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਜੇ ਪੰਜਾਹ ਟਰੈਕਟਰ ਭਾਜੀ ਨੇ ਦੇਤੇ, ਹੋਰ ਵੀ ਸਾਰੇ ਵੱਧ ਚੜ ਕੇ ਆਈਏ, ਆਪਾਂ ਸੌ ਟਰੈਕਟਰ ਲਾਣੇ, ਆਪਾਂ ਦੋ ਸੌ ਦਈਏ। ਫੇਰ ਮੈਨੂੰ ਕੈਨੇਡਾ ਤੋਂ ਫੋਨ ਆਇਆ ਸਾਡੇ ਮੇਰੇ ਵੱਡੇ ਭਰਾ ਐਂਡੀ ਧੁੱਗਾ ਭਾਜੀ ਦਾ। ਐਂਡੀ ਧੁੱਗਾ ਭਾਜੀ ਕਹਿੰਦਾ ਮਨਕਿਰਤ ਸਾਡੇ ਜੁੰਮੇ ਵੀ ਸੇਵਾ ਲਾ, ਜਿੰਨੇ ਟਰੈਕਟਰ ਆ। ਮੇਰੇ ਦਸ ਸਾਲ ਹੋ ਗਏ ਮੈਨੂੰ ਕਲਾਕਾਰੀ ਚ ਆਏ ਨੂੰ, ਮੈਂ ਬਹੁਤ ਦੁਨੀਆ ਨਾਲ ਜਿਨ੍ਹਾਂ ਜਿਨ੍ਹਾਂ ਨਾਲ ਮੇਰਾ ਭਰਾਵਾਂ ਨਾਲ ਪਿਆਰ ਰਿਹਾ, ਸਾਰਿਆਂ ਦੇ ਅੱਗੇ ਮੈਂ ਹੱਥ ਜੋੜੂੰਗਾ ਵੀ ਪੰਜਾਬ ਨੂੰ ਲੋੜ ਆ, ਪੰਜਾਬ ਨਾਲ ਖੜੀਏ। ਅੱਜ ਸਾਰੇ ਭਰਾ ਖੜ ਰਹੇ ਨੇ ਪੰਜਾਬ ਦੇ ਨਾਲ ਜੀ। ਸਾਡੀ ਸਰਕਾਰ ਵੀ, ਸਾਡੇ ਸੀਐਮ ਭਗਵੰਤ ਮਾਨ।
ਸੀਐਮ ਸਾਹਿਬ ਤਾਂ ਬਿਮਾਰ ਹੋ ਗਏ, ਕਹਿੰਦੇ ਕਿ ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਲੋੜ ਸੀ।
ਨਹੀਂ ਨਹੀਂ, ਕੋਈ ਨਹੀਂ, ਸੀਐਮ ਸਾਹਿਬ ਠੀਕ ਹੋਣਗੇ, ਚੜ੍ਹਦੀ ਕਲਾ ਵਾਲੇ ਸੀਐਮ ਆ, ਬਹੁਤ ਸਾਹਣ ਜੱਟ ਆ ਭਗਵੰਤ ਮਾਨ ਸਾਹਿਬ, ਉਹ ਪੰਜਾਬ ਦੇ ਨਾਲ ਖੜਨਗੇ, ਕਰਜ਼ਾ ਮਾਫ ਕਰਨਗੇ, ਕਿਉਂਕਿ ਸਾਡੀ ਲਾਈਨ ਚੋਂ ਆ ਤੇ ਮੈਨੂੰ ਵਿਸ਼ਵਾਸ ਵੀ ਆ ਸਾਡਾ ਸੀਐਮ ਭਗਵੰਤ ਮਾਨ ਝੋਟਾ ਬੰਦਾ, ਉਹ ਸੌ ਪਰਸੈਂਟ ਕਿਸਾਨਾਂ ਨਾਲ ਵੀ ਹੜ੍ਹ ਪੀੜਤਾਂ ਨਾਲ ਵੀ ਅਹ, ਖੜੇ ਹੋਣਗੇ।
ਦੋ ਤਿੰਨ ਦਿਨ ਪਹਿਲਾਂ Mankrit aulakh ਜਦੋਂ ਹੜ੍ਹਾਂ 'ਚ ਆਏ ਸੀ ਤਾਂ ਬਹੁਤ ਵੱਡੀ ਗੱਲ ਕਹੀ ਸੀ ਕਿ ਗਲੋਬਲ ਸਿੱਖਸ ਨੂੰ ਸੌ ਟਰੈਕਟਰ ਜਿਹੜੇ ਦੇਣੇ ਆ, ਉਹ ਟਰੈਕਟਰ ਹੜ੍ਹਾਂ ਤੋਂ ਬਾਅਦ ਵੀ ਪੰਜਾਬ ਦੇ ਨਾਂ ਹੀ ਲੱਗਣਗੇ। ਜੇ ਕੋਈ ਛੋਟਾ ਕਿਸਾਨ ਹੈ ਤਾਂ ਉਹ ਇਹ ਟਰੈਕਟਰ ਯੂਜ਼ ਕਰ ਸਕਦਾ ਹੈ, ਆਪਦਾ ਖਰੀਦਣ ਦੀ ਲੋੜ ਨਹੀਂ, ਡੀਜ਼ਲ ਹੁਣ ਇਹ ਪਵਾ ਕੇ ਦੇਣਗੇ, ਸਾਰੀ ਗੱਲ ਹੋਈ ਸੀ। ਤਾਂ ਅੱਜ Mankrit aulakh ਦਸ ਟਰੈਕਟਰ ਲੈ ਕੇ ਡੇਰਾ ਬਾਬਾ ਨਾਨਕ ਪਹੁੰਚੇ ਨੇ। ਪ੍ਰੀਤ ਟਰੈਕਟਰਸ ਵੱਲੋਂ ਇਹ ਟਰੈਕਟਰ ਉਹਨਾਂ ਨੇ ਉਦੋਂ ਵੀ ਕਿਹਾ ਸੀ ਕਿ ਪ੍ਰੀਤ ਟਰੈਕਟਰਸ ਤੋਂ ਅਸੀਂ ਲਵਾਂਗੇ। ਮਨਕੀਰਤ, ਤੁਸੀਂ ਕਿਹਾ ਸੀਗਾ ਕਿ ਟਰੈਕਟਰ ਸੌ ਦਿਓਗੇ, ਦਸ ਲੈ ਕੇ ਅੱਜ ਪਹੁੰਚੇ ਹੋ।
ਹਾਂਜੀ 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 ਭਾਜੀ, ਅੱਜ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਪੰਜਾਬ ਦੇ ਉੱਤੇ ਇਹ ਜਿਹੜਾ ਐਡਾ ਵੀ ਹੜ੍ਹ ਨੇ ਮਾਰ ਕੀਤੀ ਆ, ਸੋ ਅਸੀਂ ਪੰਜਾਬ ਦੇ ਬੱਚੇ ਆ। ਸੋ ਮੈਂ ਉਦੋਂ ਕਿਹਾ ਸੀ ਅਸੀਂ ਪੰਜਾਬ ਦੇ ਨਾਲ ਖੜਾਂਗੇ। ਸੋ ਅਸੀਂ ਉਦੋਂ ਮੈਂ ਕਿਹਾ ਸੀ ਤੇ ਅੱਜ ਮੈਂ ਪਹੁੰਚ ਗਿਆ ਜੀ ਦਸ ਟਰੈਕਟਰਾਂ ਦੀ ਸੇਵਾ ਲੈ ਕੇ, ਜੋ ਕਿ ਦਸ ਟਰੈਕਟਰ ਅਸੀਂ ਗਲੋਬਲ ਸਿੱਖ ਨੂੰ ਆਪਣਾ ਵਾਅਦਾ ਕੀਤਾ ਸੀ। ਮੈਂ ਤੁਹਾਨੂੰ ਆਖਿਆ ਸੀ ਵੀ ਭਾਜੀ ਵੀ ਮੈਂ, ਮੇਰਾ ਸਾਰੀ ਟੀਮ, ਸਿਮਰਨ ਹੁੰਦਲ, ਰੂਪਾ ਸੁਹਾਣਾ, ਅਸੀਂ ਵੀ ਤਿੰਨੇ ਭਰਾਵਾਂ ਨੇ ਰਲ ਕੇ ਵੀ ਸਾਡੀ ਸਾਰੀ ਟੀਮ ਨੇ ਰਲ ਕੇ ਅਸੀਂ ਪੰਜ ਕਰੋੜ ਦੀ ਸੇਵਾ ਕਰਨੀ ਆ। ਤੁਸੀਂ ਆਖਿਆ ਸੀ ਵੀ ਮਨਕੀਰਤ ਜੀ ਵੀ ਸਾਨੂੰ ਟਰੈਕਟਰਾਂ ਦੀ ਲੋੜ ਆ ਇੱਥੇ, ਕਿਉਂਕਿ ਜਦੋਂ ਪਾਣੀ ਥੱਲੇ ਜਾਣਾ, ਛੇ ਛੇ ਫੁੱਟ ਰੇਤਾ ਜ਼ਿਮੀਂਦਾਰਾਂ ਦੀ ਜ਼ਮੀਨ 'ਚ ਖੜ ਜਾਣਾ, ਤੇ ਉਹਦੇ ਵਾਸਤੇ ਵੀ ਅਸੀਂ ਜ਼ਿਮੀਂਦਾਰਾਂ ਨੂੰ ਦੋ ਦੋ ਸਾਲ ਵਾਸਤੇ ਟਰੈਕਟਰ ਵੀ ਵਰਤਣ ਵਾਸਤੇ ਦੇਣੇ ਆ। ਅਸੀਂ ਆਹ ਪਲੈਨਿੰਗ ਕੀਤੀ ਆ ਵੀ ਸਾਨੂੰ ਸੌ ਟਰੈਕਟਰਾਂ ਦੀ ਸੇਵਾ ਕਰ ਜੋ, ਸੌ ਟਰੈਕਟਰ ਜੋ ਕਿ ਕੋਈ ਅੱਠ ਕਰੋੜ ਦੇ, ਸੱਤ ਅੱਠ ਕਰੋੜ ਦੇ ਟਰੈਕਟਰ ਹੋਣਗੇ, ਤੁਸੀਂ ਆਹ ਸੇਵਾ ਕਰ ਜੋ। ਤੇ ਫਿਰ ਮੈਂ ਆਪਦੀ ਟੀਮ ਨਾਲ ਰਾਏ ਕੀਤੀ, ਫਿਰ ਅਸੀਂ ਆਖਿਆ ਵੀ ਨਹੀਂ, ਅਸੀਂ ਜੋ ਸੇਵਾ ਕਰਨੀ ਆ, ਜੋ ਪੰਜ ਕਰੋੜ ਦੀ ਕਹੀ ਆ, ਅਸੀਂ ਉਹ ਅਸੀਂ ਘਰ ਘਰ ਜਾ ਕੇ ਉਹ ਸੇਵਾ ਕਰਨੀ ਕਰਨੀ ਆ, ਬਾਕੀ ਟਰੈਕਟਰਾਂ ਦੀ ਸੇਵਾ ਅਸੀਂ ਅਲੱਗਾ ਕਰਾਂਗੇ।
ਉਹ ਉਹਦੇ ਤੋਂ ਅਲੱਗਾ ਕਰ ਰਹੇ ਹੋ।
ਹਾਂਜੀ ਹਾਂਜੀ
ਉਹ ਜਿਹੜਾ ਪੈਸਾ ਤੁਸੀਂ ਕਿਹਾ ਸੀ ਉਦੋਂ ਇਲਾਵਾ ਹੈ ਇਹ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਦੋਂ ਮੇਰਾ ਪ੍ਰੀਤ ਟਰੈਕਟਰ ਵਾਲਾ ਨਾਲ ਪਿਆਰ ਆ, ਉਹ ਉਹਦੇ
ਤੁਸੀਂ ਕਿਹਾ ਸੀ ਪੰਜਾਹ ਪਰਸੈਂਟ ਤੇ ਇਹ ਟਰੈਕਟਰ ਲੈ ਕੇ,
ਨਹੀਂ ਨਹੀਂ ਪੰਜਾਹ ਪਰਸੈਂਟ ਤੇ ਤਾਂ ਨਹੀਂ, ਚਲੋ ਆਪਾਂ ਗੱਲ ਕਹਿਣੀ ਹੁੰਦੀ ਆ, ਅਗਲਿਆਂ ਦਾ ਵੀ ਬਿਜ਼ਨਸ ਆ ਹਨਾ, ਸਾਢੇ ਸੱਤ ਅੱਠ ਲੱਖ ਦਾ ਟਰੈਕਟਰ ਆ, ਪਰ ਚਲੋ ਤਾਂ ਵੀ ਆਪਾਂ ਉਹਨਾਂ ਤੋਂ ਨਹੀਂ ਪੰਜਾਹ ਹਜ਼ਾਰ ਤਾਂ ਵੀ ਛਡਾ ਲਿਆ।
ਡਿਸਕਾਊਂਟ ਨਹੀਂ ਦਿੱਤਾ।
ਨਹੀਂ ਨਹੀਂ ਪੰਜਾਹ ਹਜ਼ਾਰ ਤਾਂ ਵੀ ਛਡਾ ਲਿਆ।
ਨਹੀਂ, ਉਸ ਦਿਨ ਗੱਲ ਚੱਲੀ ਸੀ ਨਾ ਤੇ ਕੁਦਰਤੀ ਤੁਸੀਂ ਗੱਲਾਂ 'ਚ ਉੱਥੇ ਖੜੇ ਸੀ, ਮੈਂ ਤੁਹਾਨੂੰ ਕਿਹਾ ਸੀ ਪੰਜਾਹ ਪਰਸੈਂਟ ਲੈ ਦਿਓ, ਤੁਸੀਂ ਕਿਹਾ ਸੀ ਕਹਿ ਦਿੰਨੇ ਆ ਕੋਈ ਨਹੀਂ, ਉਹ ਆਪ ਵੀ ਖੜੇ ਸੀ ਬਾਈ।
ਹਾਂਜੀ ਹਾਂ, ਚਲੋ ਆਪ ਚਲੋ ਉਹ ਉਹ ਬਹੁਤ ਵੱਡੀ ਪ੍ਰੀਤ ਵਾਲੇ ਬਹੁਤ ਤਕੜੀ ਸੇਵਾ ਕਰ ਰਹੇ ਨੇ ਵੀ ਜਿਹੜੇ ਟਰੈਕਟਰ ਖਰਾਬ ਹੋ ਜਾਣਗੇ ਉਹਨਾਂ ਨੂੰ ਉਹ ਫ੍ਰੀ 'ਚ ਸਹੀ ਕਰਨਗੇ। ਚਲੋ ਉਹਨਾਂ ਨੇ ਆਪਾਂ ਨੂੰ, ਆਪਾਂ ਇੰਨਾ ਟਰੈਕਟਰ ਲੈਣਾ ਉਹਨਾਂ ਤੋਂ, ਪੰਜਾਹ ਹਜ਼ਾਰ ਆਪਾਂ ਡਿਸਕਾਊਂਟ ਲੈ ਵੀ ਲਿਆ ਉਹਨਾਂ ਤੋਂ, ਜੋ ਮੈਂ ਕਿਹਾ ਸੀ, ਤੇ ਪੰਜਾਹ ਹਜ਼ਾਰ ਮੈਂ ਡਿਸਕਾਊਂਟ ਲੈ ਕੇ ਤੇ ਮੈਂ ਅੱਜ ਦਸ ਟਰੈਕਟਰ ਲੈ ਕੇ ਪਹੁੰਚਿਆ ਜੀ। ਦਸ ਟਰੈਕਟਰਾਂ ਦੀ ਸੇਵਾ ਮੈਂ ਆਪਦੀ ਝੋਲੀ ਪਵਾਈ ਸੀ। ਮੇਰੇ ਜਿੰਨੇ ਯਾਰ ਦੋਸਤ, ਠੀਕ ਆ, ਸਾਰਿਆਂ ਨੂੰ ਮੈਂ ਆਖਿਆ ਸੀ ਵੀ ਇਹ ਇਹ ਟਰੈਕਟਰਾਂ ਦੀ ਸੇਵਾ ਵੀ ਮੇਰੇ ਦਸ ਸਾਲ ਹੋ ਗਏ ਮੈਨੂੰ ਕਲਾਕਾਰੀ 'ਚ ਆਏ ਨੂੰ, ਮੈਂ ਬਹੁਤ ਦੁਨੀਆ ਨਾਲ ਜਿਨ੍ਹਾਂ ਜਿਨ੍ਹਾਂ ਨਾਲ ਮੇਰਾ ਭਰਾਵਾਂ ਨਾਲ ਪਿਆਰ ਰਿਹਾ, ਸਾਰਿਆਂ ਦੇ ਅੱਗੇ ਮੈਂ ਹੱਥ ਜੋੜੂੰਗਾ ਵੀ ਪੰਜਾਬ ਨੂੰ ਲੋੜ ਆ, ਪੰਜਾਬ ਨਾਲ ਖੜੀਏ।
ਅੱਜ ਸਾਰੇ ਭਰਾ ਖੜ ਰਹੇ ਨੇ ਪੰਜਾਬ ਦੇ ਨਾਲ ਜੀ।
ਕਰੋੜ ਰੁਪਈਆ ਵੀ ਮੈਂ ਸੁਣਿਆ ਲੈ ਕੇ ਆਏ ਹੋ, ਤੁਸੀਂ ਵੰਡੋਗੇ?
ਹਾਂਜੀ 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 ਅੱਜ ਵੰਡ ਕੇ ਜਾਵਾਂਗੇ ਜੀ। ਹਾਂਜੀ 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 ਹਾਂਜੀ
ਚਲੋ ਜਿੰਨੇ ਕੁ ਜੋਗੇ ਹੈ ਬਾਈ ਜੀ, ਅੱਜ ਅੱਜ ਤੋਂ ਸੇਵਾ ਸੇਵਾ ਅਸੀਂ ਸ਼ੁਰੂ ਕਰਤੀ।
ਹਾਂਜੀ
ਜਿੰਨੇ ਕੁ ਜੋਗੇ ਹੈ, ਪੰਜ ਕਰੋੜ ਕਿਹਾ ਸੀਗਾ, ਅਸੀਂ ਹੁਣ ਹਰ ਹਫਤੇ ਦਸ ਟਰੈਕਟਰ ਭੇਜੇ ਕਰਾਂਗੇ।
ਹਾਂਜੀ
ਜਿੰਨੇ ਜੋ ਵੀ ਸਾਨੂੰ ਬਾਈ ਜੀ ਨੇ ਸ਼ਾਰਟ ਲਿਸਟ ਕਰੇ ਆ ਕੁਝ ਘਰ ਗਲੋਬਲ ਸਿੱਖ ਵਾਲਿਆਂ ਨੇ, ਉਹ ਨਾਲ ਦੀ ਨਾਲ ਫਿਰ ਅਸੀਂ ਜਿੰਨੇ ਕੁ ਜੋਗੇ ਹੈ ਬਾਈ, ਕਿਸੇ ਦਾ ਜਿੰਨਾ
ਹਾਂਜੀ ਹਾਂਜੀ
ਇਹ ਇਹ ਪੈਸਾ ਜਿਹੜਾ ਤੁਸੀਂ ਜਿਹੜਾ ਕਰੋੜ ਰੁਪਇਆ ਕਹਿ ਰਹੇ ਹੋ, ਇਹ ਜਾ ਕੇ ਸਿੱਧਾ ਲੋਕਾਂ ਨੂੰ ਦਿਓਗੇ
ਘਰ ਪੈਣਾ, ਕਮਰਾ ਪੈਣਾ। ਹਾਂਜੀ ਹਾਂਜੀ ਹਾਂਜੀ, ਸਿੱਧਾ ਲੋਕਾਂ ਨੂੰ
ਸਿੱਧਾ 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 ਸਿੱਧਾ
ਕਿ ਕਿਸੇ
ਦਵਾਂਗੇ
ਘਰ ਘਰ ਜਾ ਕੇ।
ਸੰਸਥਾ ਨੂੰ ਦੇ ਰਹੇ ਹੋ?
ਨਹੀਂ ਨਹੀਂ, ਘਰ ਘਰ ਸੰਸਥਾ ਨੂੰ ਟਰੈਕਟਰ ਦੇ ਰਹੇ ਆ।
ਘਰਾਂ 'ਚ।
ਹਾਂ,
ਠੀਕ ਹੈ ਜੀ, ਹੁਣ ਦਸ ਟਰੈਕਟਰ ਸੰਸਥਾ ਨੂੰ ਦੇ ਚੱਲੇ ਆ, ਠੀਕ ਆ। ਫਿਰ ਅਗਲੇ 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 ਜਿਹੜੇ ਟਰੈਕਟਰ ਆ, ਜਿਨ੍ਹਾਂ ਨੂੰ ਵੀ ਲੋੜ ਆ, ਜਿਵੇਂ ਆਪਾਂ ਨੂੰ ਕਿਸੇ ਨੇ ਦੱਸਿਆ ਵੀ ਆਪਣੇ ਆਪਣੇ ਅਮਨਵੀਰ ਬਾਬਾ ਜੀ ਕਿਹੜੇ ਭੂਰੀ ਵਾਲੇ ਸੰਤਾਂ ਕੋਲ, ਕਹਿੰਦੇ ਵੀ ਉਹ ਬਹੁਤ ਗਰਾਊਂਡ ਲੈਵਲ ਤੇ ਮਿਹਨਤ ਕਰਦੇ ਆ। ਫਿਰ ਅਗਲੇ ਦਸ ਟਰੈਕਟਰ ਅਸੀਂ ਐਲਾਨ ਕੀਤਾ ਵੀ ਭੂਰੀ ਵਾਲੇ ਸੰਤਾਂ ਨੂੰ ਦੇ ਕੇ ਜਾਵਾਂਗੇ। ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ, ਇਹ ਕੋਈ ਵੱਡੀ ਗੱਲ ਨਹੀਂ। ਆਰਟਿਸਟਾਂ ਅਸੀਂ ਇੱਕ ਪੰਜਾਬ ਨੇ ਸਾਨੂੰ ਬਣਾਇਆ, ਆਪਦੀ ਆਪਦਾ ਆਪਦਾ ਅਸੀਂ ਸਾਡਾ ਸਾਡਾ ਫਰਜ਼ ਆ, ਠੀਕ ਆ। ਬਾਕੀ ਤੁਸੀਂ ਸਾਰੇ ਮੀਡੀਆ ਨਾਲ ਆ।
ਫਿਰ ਇਹ ਪੈਸੇ ਦਾ ਕ੍ਰਾਈਟੇਰੀਆ ਕੀ ਹੋਊਗਾ ਵੀ ਜਿਵੇਂ ਕਿਸੇ ਦੇ ਘਰੇ ਜਾ ਰਹੇ ਹੋ, ਨੁਕਸਾਨ ਦੇਖ ਕੇ ਪੈਸਾ ਦਿਓਗੇ, ਕਿਵੇਂ ਦਿਓਗੇ?
ਭਾਜੀ, ਹਜੇ ਅਸੀਂ ਬੱਚੇ ਆ, ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਜਿਵੇਂ ਵੀ ਸਾਡੀ ਟੀਮ ਜੋ, ਕਿਉਂਕਿ ਮੈਨੂੰ ਆ ਚੀਜ਼ਾਂ ਦਾ ਵੀ ਮੇਰਾ ਮੇਰਾ ਉਹ ਖੇਤਰ ਹੀ ਨਹੀਂ, ਮੇਰਾ ਉਹ ਫੀਲਡ ਹੀ ਨਹੀਂ।
ਸਾਡੇ ਟੀਮ ਹੈ ਜੀ, ਆ ਜਾਓ ਕੰਮ।
ਤੇ ਬਾਕੀ ਅਸੀਂ ਪੰਜਾਬ ਨਾਲ ਖੜੇ ਆ ਤੇ ਸਾਡੀ ਸਰਕਾਰ ਵੀ, ਸਾਡੇ ਸੀਐਮ ਭਗਵੰਤ ਮਾਨ।
ਹੂੰ ਇਹ ਸੀਐਮ ਸਾਹਿਬ ਤਾਂ ਬਿਮਾਰ ਹੋ ਗਏ, ਕਹਿੰਦੇ ਕਿ ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਲੋੜ ਸੀ।
ਨਹੀਂ ਨਹੀਂ, ਕੋਈ ਨਹੀਂ, ਸੀਐਮ ਸਾਹਿਬ ਠੀਕ ਹੋਣਗੇ, ਚੜ੍ਹਦੀ ਕਲਾ ਵਾਲੇ ਸੀਐਮ ਆ, ਬਹੁਤ ਸਾਹਣ ਜੱਟ ਆ ਭਗਵੰਤ ਮਾਨ ਸਾਹਿਬ। ਉਹ ਪੰਜਾਬ ਦੇ ਨਾਲ ਖੜਨਗੇ, ਕਰਜ਼ਾ ਮਾਫ ਕਰਨਗੇ, ਕਿਉਂਕਿ ਸਾਡੀ ਲਾਈਨ ਚੋਂ ਆ। ਆਰਟਿਸਟ ਬੰਦਾ ਜਿਹੜਾ ਹੁੰਦਾ ਉਹ ਜਜ਼ਬਾਤੀ ਹੁੰਦਾ, ਉਹ ਕਿਸੇ ਨੂੰ ਮੰਨ ਲਓ ਉਹਦੇ ਤੋਂ ਦੁੱਖ ਸਿਹਾ ਨਹੀਂ ਜਾਂਦਾ। ਕਿਉਂਕਿ ਮੈਂ ਵੀ ਉਦੋਂ ਪ੍ਰੀ ਟਰੈਕਟਰ ਵਾਲਿਆਂ ਨਾਲ ਆਇਆ ਸੀ ਗੇੜਾ ਮਾਰਨ, ਮੇਰੇ ਤੋਂ ਰਿਹਾ ਨਹੀਂ ਗਿਆ, ਮੇਰੇ ਤੋਂ ਰਿਹਾ ਨਹੀਂ ਗਿਆ ਤੇ ਮੈਂ ਸਿੱਧਾ ਪੰਜ ਕਰੋੜ ਰੁਪਏ ਅਨਾਉਂਸ ਕਰਕੇ ਗਿਆ ਟਰੈਕਟਰ ਕਰਕੇ, ਕਿਉਂਕਿ ਆਰਟਿਸਟ ਬੰਦੇ ਤੋਂ ਰਿਹਾ ਨਹੀਂ ਜਾਂਦਾ। ਬਾਕੀ ਸੀਐਮ ਮਾਨ ਸਾਡੇ ਉਹਨਾਂ ਵਾਸਤੇ ਅਰਦਾਸ ਕਰਦੇ ਆ ਉਹ ਠੀਕ ਹੋਣ, ਠੀਕ ਹੋ ਕੇ ਛੇਤੀ ਜਿਹੜੇ ਨਿੱਕੇ ਜ਼ਿਮੀਂਦਾਰ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਠੀਕ ਹੈ, ਉਹਨਾਂ ਦੇ ਕਰਜ਼ਾ ਮਾਫ ਕਰਨ। ਮੇਰੀ ਸੀਐਮ ਸਾਹਿਬ ਨੂੰ ਅਪੀਲ ਆ ਤੇ ਮੈਨੂੰ ਵਿਸ਼ਵਾਸ ਵੀ ਆ ਸਾਡਾ ਸੀਐਮ ਭਗਵੰਤ ਮਾਨ ਝੋਟਾ ਬੰਦਾ, ਉਹ ਸੌ ਪਰਸੈਂਟ ਕਿਸਾਨਾਂ ਨਾਲ ਵੀ ਹੜ੍ਹ ਪੀੜਤਾਂ ਨਾਲ ਵੀ ਖੜੇ ਹੋਣਗੇ।
ਤੁਹਾਡੀਆਂ ਦੇਖੋ, ਜੇ ਤੁਸੀਂ ਪੋਲੀਟੀਕਲ ਗੱਲ ਕਰ ਹੀ ਰਹੇ ਹੋ ਹੁਣ, ਹਾਂ ਨਹੀਂ, ਪਰ ਪਰ ਗੱਲ ਇਹ ਹੈ ਵੀ ਹਾਂ
ਨਹੀਂ, ਮੈਨੂੰ ਨਹੀਂ ਪਤਾ ਭਾਜੀ ਕੀ ਪੋਲੀਟੀਕਲ ਹੁੰਦਾ ਕੀ ਨਹੀਂ। ਮੈਂ ਤਾਂ ਸਿੱਧਾ, ਮੈਨੂੰ ਸੌਰੀ, ਮੈਨੂੰ ਹੱਥ ਜੋੜਦਾ, ਮੈਨੂੰ ਮੈਂ ਤਾਂ ਹੀ ਮੈਨੂੰ ਆ ਨੌਲੇਜ ਹੀ ਨਹੀਂ ਹੈਗੀ ਕੀ ਪੋਲੀਟੀਕਲ, ਕਿਉਂਕਿ
ਨਹੀਂ ਨਹੀਂ ਮੈਂ ਮੈਂ ਤਾਂ ਸਵਾਲ ਕਰ ਰਿਹਾ ਵੀ ਮਨਜਿੰਦਰ ਸਰਸਾ ਵੀ ਤੁਹਾਡੇ ਮਸੇਰ ਹੈ, ਸ਼ਾਇਦ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ, ਉਹ ਉਹਨਾਂ ਤੋਂ ਵੀ ਪੰਜਾਬ, ਹਾਲਾਂਕਿ ਪੰਜਾਬ ਨੂੰ ਲੋੜ ਤਾਂ ਨਹੀਂ ਹੈ, ਪਰ ਸਵਾਲ ਤਾਂ ਇਹ ਹੈ ਵੀ ਤੂੰ ਹਾਂ
ਹਾਂ ਮਨਜਿੰਦਰ ਸਰਸਾ ਭਾਜੀ ਮੇਰੇ ਹਾਂਜੀ ਵੱਡੇ ਭਰਾ ਨੇ। ਨਹੀਂ ਨਹੀਂ, ਮੈਂ ਮੈਂ ਦੱਸਾਂ, ਮੈਂ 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 ਸੌ ਟਰੈਕਟਰ ਕਿਹਾ ਸੀ, ਸੌ ਟਰੈਕਟਰ ਕਿਹਾ। ਮਨਜਿੰਦਰ ਸਰਸੇ ਭਾਜੀ ਦਾ ਮੈਨੂੰ ਫੋਨ ਆਇਆ ਅੱਜ ਸਵੇਰੇ, ਕਹਿੰਦੇ ਮਨਕੀਰਤ ਬਹੁਤ, ਮਨਜਿੰਦਰ ਸਰਸਾ ਭਾਜੀ ਕਹਿੰਦੇ ਮਨਕੀਰਤ ਬਹੁਤ ਤਗੜਾ ਕੰਮ ਕਰ ਰਹੇ ਹੋ, ਪੰਜਾਬ ਨਾਲ ਡਟ ਕੇ ਖੜੋ, ਮੇਰੀ ਕਿਸੇ ਸਪੋਰਟ ਦੀ ਲੋੜ ਆ, ਮੈਂ ਤੁਹਾਡੇ ਨਾਲ ਖੜਾ, ਠੀਕ ਆ। ਭਾਜੀ ਨੂੰ ਭਾਜੀ ਕਹਿੰਦੇ ਕਿੰਨੇ ਟਰੈਕਟਰ ਦੇ ਰਿਹਾ? ਮੈਂ ਕਿਹਾ ਭਾਜੀ ਆਪਾਂ ਸੌ ਟਰੈਕਟਰ ਪੰਜਾਬ 'ਚ ਜਿਹੜੇ ਪਰਿਵਾਰ ਨੇ ਹੜ੍ਹ ਪੀੜਤ ਨੇ, ਉਹਨਾਂ ਨੂੰ ਆਪਾਂ ਸੌ ਟਰੈਕਟਰ ਦਾ ਐਲਾਨ। ਭਾਜੀ ਨੇ ਕਿਹਾ, ਮਨਕੀਰਤ, ਪੰਜਾਹ ਟਰੈਕਟਰ ਤੂੰ ਮੇਰੇ ਵੱਲੋਂ ਚੱਕ। ਸੋ ਮੈਂ ਭਾਜੀ ਦਾ ਬਹੁਤ ਧੰਨਵਾਦ ਕਰਦਾ ਵੀ ਮੇਰਾ ਹੌਸਲਾ ਐਡਾ ਕਰਤਾ।
ਤਾਂ ਤਕਰੀਬਨ ਤਿੰਨ ਕਰੋੜ ਦੇ ਹੋ ਗਏ ਪੰਜਾਹ ਟਰੈਕਟਰ।
ਠੀਕ ਆ। ਹਾਂਜੀ, ਜਿੰਨੇ ਦੇ ਵੀ ਹੋ ਗਏ ਭਾਜੀ, ਜਿੰਨੇ ਦੇ ਵੀ ਹੋ ਗਏ।
ਹਾਂ, ਤੇ ਮਨਜਿੰਦਰ ਸਰਸਾ ਦੇਣਗੇ ਇਹ।
ਸੋ ਮਨਜਿੰਦਰ ਸਰਸਾ ਭਾਜੀ ਆਪਣੇ ਨਾਲ ਆ।
ਇਹ ਤੁਸੀਂ ਉਹਨਾਂ ਵੱਲੋਂ ਐਲਾਨ ਕਰ ਰਹੇ ਹੋ ਜਾਂ?
ਭਾਜੀ ਭਾਜੀ ਪੰਜਾਹ ਟਰੈਕਟਰ, ਮੰਨ ਲਓ ਮੈਂ ਸੌ ਟਰੈਕਟਰ ਕਿਹਾ ਸੀ, ਪੰਜਾਹ ਟਰੈਕਟਰ ਭਾਜੀ ਨੇ ਹੀ ਦੇਤੇ, ਕਿਉਂਕਿ ਮੈਂ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਜੇ ਪੰਜਾਹ ਟਰੈਕਟਰ ਭਾਜੀ ਨੇ ਦੇਤੇ, ਹੋਰ ਵੀ ਸਾਰੇ ਵੱਧ ਚੜ ਕੇ ਆਈਏ। ਆਪਾਂ ਸੌ ਟਰੈਕਟਰ ਲਾਣੇ, ਆਪਾਂ ਦੋ ਸੌ ਦਈਏ।
ਤੁਹਾਡੇ ਭਰਾ ਇਹ ਦੋਨਾਂ ਦਾ ਨਾਂ ਤੁਸੀਂ ਬਹੁਤ ਲੈ ਰਹੇ ਹੋ, ਇਹਨਾਂ ਦਾ ਕੀ ਯੋਗਦਾਨ ਹੈ ਇਹ ਵੀ ਦੱਸ ਦਿਓ।
ਰੂਪਾ ਰੂਪਾ ਸੋਹਾਣਾ, ਇਹਨਾਂ ਦਾ ਯੋਗਦਾਨ ਆ ਆ ਜੀ, ਜਦੋਂ ਗੱਲ ਹੋਈ ਮੇਰੇ ਨਾਲ ਸਿਮਰਨ ਸੀ, ਸਿਮਰਨ ਮੇਰਾ ਭਰਾ ਆ, ਅਕਸਰ ਮੇਰੇ ਨਾਲ ਹੁੰਦਾ ਸੀ, ਇਕੱਠੇ ਹੁੰਨੇ ਆ। ਸਿਮਰਨ ਦਾ ਪਿਆਰ ਆ ਰੂਪੇ ਨਾਲ। ਸਿਮਰਨ ਕਹਿੰਦਾ, ਯਾਰ ਆਪਾਂ ਖੜਾਂਗੇ, ਆਪਣੇ ਭਰਾ ਆ ਰੂਪੇ ਹੁਣੀ, ਉਹ ਵੀ ਖੜ ਰਹੇ ਆ। ਫਿਰ ਫਿਰ ਸਿਮਰਨ ਨੇ ਰੂਪੇ ਨੂੰ ਫੋਨ ਕੀਤਾ ਵੀ ਆਪਾਂ ਪੰਜਾਬ ਨਾਲ ਆ, ਪੰਜਾਬ ਨੂੰ ਅਜੇ ਲੋੜ ਆ, ਨਾਲ ਆ, ਜਿੰਨੀ ਸੇਵਾ ਲਾ ਦਾਂਗੇ ਝੱਲੇਗਾ। ਕਹਿੰਦਾ ਵੀ ਮਨਕੀਰਤ ਬਾਈ ਨਾਲ ਨੇ, ਜੋ ਜਿੰਨੀ ਸੇਵਾ ਲਾ ਦੋਗੇ ਅਸੀਂ ਤੁਹਾਡੇ ਨਾਲ ਆ। ਕਰੋੜ ਡੇਢ।
ਵੀਰੋ, ਮੱਕੜ ਸਾਹਿਬ ਨੇ ਬਹੁਤ ਜ਼ਬਰਦਸਤ ਇੰਟਰਵਿਊ ਲਿਆ ਤੇ ਉਹਦੇ ਵਿੱਚ Mankrit aulakh ਨੇ ਵੀਰੋ ਖੁਦ ਦੱਸਿਆ ਵੈ ਕਿ ਕੀ ਉਹਦਾ ਪਲਾਨ ਹੈ ਕਿ ਛੇ ਸੌ ਕਰੋੜ ਰੁਪਇਆ ਜਿਹੜਾ ਉਹਨੇ ਦੇਣ ਦਾ ਕੀਤਾ ਵੈ ਐਲਾਨ, ਉਹ ਪੈਸੇ ਆਵਾਮ ਨੂੰ ਘਰ ਘਰ ਜਾ ਕੇ ਅਸੀਂ ਦਵਾਂਗੇ। ਉਸ ਤੋਂ ਇਲਾਵਾ ਜਿਹੜੇ ਟਰੈਕਟਰ ਦਸ ਹੈ, ਇਹ ਉਹਨਾਂ ਪੈਸੇ ਚੋਂ ਨਹੀਂ ਲਏ ਜਾ ਰਹੇ, ਇਹ ਪੈਸੇ ਅਲੱਗਾ ਵੈ ਤੇ ਦੋ ਸੌ ਟਰੈਕਟਰ ਅਲੱਗਾ ਦਿੱਤਾ ਜਾਏਗਾ। ਦਸ ਟਰੈਕਟਰ ਪਹਿਲੇ ਉਹ ਦੇ ਰਹੇ ਹੈ, ਬਾਕੀ ਟਰੈਕਟਰ ਬਾਅਦ 'ਚ ਦਿੱਤੇ ਜਾਣਗੇ। ਉਹਨਾਂ ਵਿੱਚ ਸੌ ਟਰੈਕਟਰ Mankrit aulakh ਨੇ ਕਿਹਾ ਕਿ ਮੈਂ ਦੇਵਾਂਗਾ ਤੇ ਬਾਕੀ ਜਿਹੜੇ ਟਰੈਕਟਰ ਹੈ, ਕੁਝ ਉਹਨਾਂ ਦੇ ਕੋਈ ਰਿਸ਼ਤੇਦਾਰ ਹੈ, ਪੰਜਾਹ ਉਹਨਾਂ ਨੇ ਕਿਹਾ ਵਾ ਤੇ ਪੰਜਾਹ ਬਾਕੀ ਲੋਕਾਂ ਨੇ। ਉਹਨਾਂ ਨੇ ਬਾਕੀ ਲੋਕਾਂ ਕੋ, ਆਪਣੇ ਦੋਸਤਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਉਹ ਆਣ ਕੇ ਪੰਜਾਬ ਦੇ ਨਾਲ ਜਿਹੜੇ ਹੜ੍ਹਾਂ ਦੇ ਨਾਲ ਪੀੜਤ ਲੋਕ ਹੈ, ਜਿਹੜੇ ਪਰੇਸ਼ਾਨ ਹੈ, ਜਿਹੜੇ ਮੁਸੀਬਤ ਦੇ ਵਿੱਚ ਹੈ, ਉਹਨਾਂ ਦੀ ਮਦਦ ਕਰਨ ਤੇ ਲੋਕਾਂ ਨੂੰ ਇਸ ਪਰੇਸ਼ਾਨੀ ਚੋਂ ਬਾਹਰ ਕੱਢਣ। ਵੀਰੋ, ਸਲੂਟ ਹੈ, ਸਲਾਮ ਹੈ, ਸਤਿਕਾਰ ਹੈ Mankrit aulakh ਨੂੰ, ਜਿਹੜਾ ਕਿ ਬਹੁਤ ਵਧੀਆ ਕੰਮ ਕਰ ਰਹੇ ਹੈ, ਲੋਕਾਂ ਦੀ ਮਦਦ ਕਰ ਰਹੇ ਹੈ। ਦੇਖੋ, ਹੜ੍ਹ ਦੇ ਵਿੱਚ ਖੁਦ ਉਹ ਜਾ ਕੇ, ਪੰਜਾਬ ਹੀ ਹੈ ਤੇ ਪੰਜਾਬੀਆਂ ਨਾਲ ਖਲੋਤੇ ਹੈ, ਪੰਜਾਬੀਆਂ ਨੂੰ ਉਹਨਾਂ ਨੇ ਮੁਸ਼ਕਿਲ ਟਾਈਮ ਦੇ ਵਿੱਚ ਇਕੱਲਾ ਨਹੀਂ ਛੱਡਿਆ। ਵੀਰੋ, ਬੰਦੇ ਦਾ ਪਤਾ ਹੀ ਉਦੋਂ ਲੱਗਦਾ ਵਾ ਜਦੋਂ ਮੁਸ਼ਕਿਲ ਵਕਤ ਆਉਂਦਾ ਵਾ, ਮੁਸੀਬਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੇ ਜਿਹੜਾ ਆਪਣੇ ਹੁੰਦੇ ਉਹੀ ਨਾਲ ਖੜਦੇ ਆ। ਜਿਹੜੇ ਬੇਗਾਨੇ ਹੁੰਦੇ ਆ, ਜਿਹੜੇ ਮਤਲਬ ਪ੍ਰਸਤ ਹੁੰਦੇ ਆ, ਉਹ ਗੱਲਾਂ ਕਰਦੇ ਆ, ਤੁਹਾਡਾ ਸਾਥ ਛੱਡ ਕੇ ਚਲੇ ਜਾਂਦੇ ਆ। ਤੇ ਸੈਲਾਬ ਦੇ ਵਿੱਚ ਕਈ ਲੋਕਾਂ ਦੇ ਚਿਹਰੇ ਬੇਨਕਾਬ ਹੋ ਗਏ, ਜਿਹੜੇ ਵੱਡੇ ਵੱਡੇ ਦਾਅਵੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਉਹ ਕਿੱਥੇ ਆ? ਸਭ ਗਾਇਬ ਹੋ ਗਏ ਆ। ਲੇਕਿਨ ਕਈ ਮਨਕਰੀਤ ਵਰਗੇ ਜਿਹੜੇ ਪੰਜਾਬ ਨਾਲ ਮੁਹੱਬਤ ਕਰਦੇ ਸੀ, ਫਿਰ ਉਹ ਦੇਖੋ ਦਿਲੋਂ ਜਾਨ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਿਹਾ। ਵੀਰੋ, ਬਹੁਤ ਮੇਰਾ ਤੇ ਦਿਲ ਖੁਸ਼ ਹੋਇਆ। ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾਹ ਹਾਫਿਜ਼।